ਪੇਸ਼ ਹੈ ਭਾਰਤੀ ਨਿਰਵਾਚਨ ਆਯੋਗ ਦੁਆਰਾ ਸਪਾਂਸਰਡ ਵਿਸ਼ੇਸ਼ ਪ੍ਰੋਗਰਾਮ ਮਤਦਾਤਾ ਜੰਕਸ਼ਨ Season ਦੋ ਦੀ ਤੀਜੀ ਕੜੀ।
ਜਦ ਜੁੜਨ ਲੋਕਾਂ ਨਾਲ ਲੋਕ, ਵੋਟਾਂ ਨਾਲ ਵੋਟ ਬਣੇ, ਤਦ ਲੋਕਤੰਤਰ ਦਾ ਸਿਸਟਮ, ਲੋਕਤੰਤਰ ਦਾ ਸਿਸਟਮ। ਮਤਦਾਤਾ ਜੁੜਦੇ ਜਾਣ, ਬਣੇ ਤਦ ਐਸਾ ਨਵਾਂ ਕਨੈਕਸ਼ਨ। ਮਤਦਾਤਾ ਜੰਕਸ਼ਨ, ਹੈਸ਼ਟੈਗ ਮਤਦਾਤਾ ਜੰਕਸ਼ਨ, ਮਤਦਾਤਾ ਜੰਕਸ਼ਨ, ਹੈਸ਼ਟੈਗ ਮਤਦਾਤਾ ਜੰਕਸ਼ਨ।
ਸਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੋਟਰ ਜੰਕਸ਼ਨ ਦੇ ਨਵੇਂ ਸੀਜ਼ਨ ਯਾਨੀ Season ਦੋ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਐਪੀਸੋਡ 'ਚ ਅਸੀਂ ਫਸਟ ਟਾਈਮ ਵੋਟਰ ਯਾਨੀ ਕਿ ਪਹਿਲੀ ਵਾਰ ਵੋਟ ਪਾਉਣ ਵਾਲੇ ਵੋਟਰਾਂ ਬਾਰੇ ਗੱਲ ਕਰਾਂਗੇ। ਮੇਰੇ ਪਿਆਰੇ ਨੌਜਵਾਨ ਭੈਣੋ ਤੇ ਭਰਾਵੋ, ਕੀ ਤੁਸੀਂ ਕਦੇ ਧਿਆਨ ਦਿੱਤਾ ਹੈ ਕਿ ਨੌਜਵਾਨ ਸ਼ਬਦ ਵਿੱਚ ਕਿੰਨਾ ਵਹਾਅ ਤੇ ਊਰਜਾ ਹੈ? ਜਵਾਨੀ ਵੇਲੇ ਇੱਕ ਨੌਜਵਾਨ ਦੀ ਜ਼ਿੰਦਗੀ 'ਚ ਇੱਕਦਮ ਸਭ ਕੁਝ ਬਿਲਕੁਲ ਨਵਾਂ-ਨਵਾਂ ਹੁੰਦਾ ਹੈ। ਜੋਸ਼ ਤੇ ਜਜ਼ਬਿਆਂ ਨਾਲ ਠਾਠਾਂ ਮਾਰਦੀ ਜਵਾਨੀ 'ਚ ਜੇ ਕੋਈ ਘਾਟ ਹੁੰਦੀ ਹੈ ਤਾਂ ਉਹ ਹੁੰਦੀ ਹੈ ਸਿਰਫ ਤਜਰਬੇ ਦੀ। ਪਰ ਅੱਜ ਅਸੀਂ ਆਪਣੇ ਗਿਆਨ ਦੀ ਰੋਸ਼ਨੀ ਨਾਲ ਉਸ ਘਾਟ ਨੂੰ ਵੀ ਪੂਰਾ ਕਰਾਂਗੇ ਤੇ ਇੱਕ ਨੌਜਵਾਨ ਵੋਟਰ ਬਣਨ ਦੀ ਪੂਰੀ ਪ੍ਰਕਿਰਿਆ ਨੂੰ ਵੀ ਜਾਣਾਂਗੇ, ਉਹ ਵੀ ਇੱਕ ਦਿਲਚਸਪ ਕਹਾਣੀ ਰਾਹੀਂ।
ਅਮਨ ਪੁੱਤ, ਤੂੰ ਹਾਲੇ ਇੱਥੇ ਹੀ ਖੜੀ ਆਂ? ਪ੍ਰਾਹੁਣਿਆਂ ਦੇ ਆਉਣ ਦਾ ਟਾਈਮ ਹੋ ਗਿਆ ਹੈ। ਜਾ, ਜਾ ਕੇ ਤਿਆਰ ਹੋ ਜਾ ਛੇਤੀ। ਤੇ ਹਾਂ, ਅੱਜ ਪੂਰੇ ਫੰਕਸ਼ਨ ਵਿੱਚ ਸਾਰਿਆਂ ਦੀ ਨਜ਼ਰ ਸਿਰਫ ਤੇਰੇ ਉੱਤੇ ਹੋਣੀ ਚਾਹੀਦੀ ਹੈ।
ਓਹ ਮੰਮੀ, ਸਿਰਫ ਜਨਮ ਦਿਨ ਹੀ ਤਾਂ ਹੈ ਮੇਰਾ, ਐਡੀ ਵੀ ਕਿਹੜੀ ਖਾਸ ਗੱਲ ਹੈ। ਜਨਮ ਦਿਨ ਤਾਂ ਹਰ ਸਾਲ ਹੀ ਆਉਂਦਾ ਹੈ ਨਾ।
ਆਉਂਦਾ ਤਾਂ ਹਰ ਸਾਲ ਹੈ, ਪਰ ਇਸ ਵਾਰ ਇਹ ਤੇਰਾ ਅਠਾਰਵਾਂ ਜਨਮ ਦਿਨ ਹੈ। ਲੋਕਾਂ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਹੁਣ ਤੂੰ ਨਿਆਣੀ ਨਹੀਂ ਰਹੀ।
ਲੋਕਾਂ ਨੂੰ ਤਾਂ ਪਤਾ ਲੱਗ ਹੀ ਗਿਆ ਏ।
ਕਿਰਨ ਪੁੱਤਰ, ਆ ਜਾ ਆ ਜਾ, ਮੈਂ ਤੈਨੂੰ ਹੀ ਉਡੀਕਦੀ ਪਈ ਸੀ।
ਕਿਰਨ, ਕੰਜੂਸੇ, ਤੂੰ ਮੇਰੇ ਲਈ ਕੋਈ ਤੋਹਫਾ ਵੀ ਲੈ ਕੇ ਆਈ ਹੈ ਜਾਂ ਖਾਲੀ ਹੱਥ ਹੀ ਆ ਗਈ ਹੈ?
ਲੈ ਕੇ ਆਈ ਆ ਨਾ ਤੋਹਫਾ ਤੇਰੇ ਲਈ, ਬੜਾ ਹੀ ਖਾਸ ਤੋਹਫਾ ਲੈ ਕੇ ਆਈ ਆ, ਫਾਰਮ ਨੰਬਰ ਛੇ।
ਫਾਰਮ ਨੰਬਰ ਛੇ, ਇਹ ਵੀ ਕੋਈ ਤੋਹਫਾ ਹੋਇਆ ਭਲਾ? ਮੈਨੂੰ ਤਾਂ ਲੱਗਿਆ ਸੀ ਕਿ ਤੂੰ ਕੋਈ ਹਾਰ ਸ਼ਿੰਗਾਰ ਦਾ ਸਮਾਨ ਲੈ ਕੇ ਆਏਂਗੀ।
ਆਂਟੀ ਜੀ, ਇਹ ਵੀ ਹਾਰ ਸ਼ਿੰਗਾਰ ਦੀ ਚੀਜ਼ ਹੈ।
ਅੱਛਾ, ਇਹਦੇ ਨਾਲ ਕਿਹਦਾ ਹਾਰ ਸ਼ਿੰਗਾਰ ਹੋਊ ਭਲਾ?
ਸਾਡੇ ਦੇਸ਼ ਦਾ।
ਦੇਸ਼ ਦਾ ਸ਼ਿੰਗਾਰ? ਉਹ ਕਿੱਦਾਂ?
ਉਹ ਐਦਾਂ ਆਂਟੀ ਜੀ ਕਿ ਇਹ ਫਾਰਮ ਛੇ ਵੋਟਰ ਸੂਚੀ ਯਾਨੀ ਇਲੈਕਟੋਰਲ ਰੋਲ ਵਿੱਚ ਆਪਣਾ ਨਾਮ ਸ਼ਾਮਲ ਕਰਵਾਉਣ ਲਈ ਭਰਿਆ ਜਾਂਦਾ ਹੈ।
ਦੇਸ਼ ਦਾ ਹਰ ਨਾਗਰਿਕ ਜਿਸ ਦੀ ਉਮਰ ਅਠਾਰਾਂ ਸਾਲ ਹੋ ਗਈ ਹੈ, ਇਹ ਫਾਰਮ ਰਾਹੀਂ ਵੋਟਰ ਬਣ ਸਕਦਾ ਹੈ।
ਵਾਹ, ਇਹਦਾ ਮਤਲਬ ਮੈਂ ਵੀ ਹੁਣ ਵੋਟ ਬਣਾ ਕੇ ਵੋਟਰ ਬਣ ਜਾਊਂਗੀ ਤੇ ਪਹਿਲੀ ਵਾਰ ਵੋਟ ਪਾਉਂਗੀ।
ਹੂੰ ਤੈਨੂੰ ਵੋਟ ਪਾਉਣ ਦਾ ਹੱਕ ਦਿਵਾਉਣਾ ਹੀ ਮੇਰਾ ਤੋਹਫਾ ਹੈ ਮੈਡਮ ਜੀ। ਹੁਣ ਤਾਂ ਸਮਝ ਗਈ ਹੈ ਨਾ ਤੂੰ?
ਹਾਂ ਹਾਂ, ਸਮਝ ਗਈ। ਅੱਛਾ ਕਿਰਨ, ਤੂੰ ਫਟਾਫਟ ਦੱਸ ਮੈਨੂੰ ਇਹ ਫਾਰਮ ਕਿੱਦਾਂ ਭਰਾਂ? ਆਮ ਸੋ ਐਕਸਾਈਟਿਡ ਯਾਰ।
ਓਕੇ, ਸੁਣ, ਬਸ ਇਹ ਫਾਰਮ ਛੇ ਵਿੱਚ ਆਪਣੇ ਕੁਝ ਜ਼ਰੂਰੀ ਵੇਰਵੇ ਭਰ ਤੇ ਫਾਰਮ ਦੇ ਨਾਲ ਆਪਣੀ ਫੋਟੋ, ਆਪਣੇ ਪਤੇ ਦਾ ਪ੍ਰਮਾਣ ਤੇ ਜਨਮ ਸਰਟੀਫਿਕੇਟ ਦੀ ਇੱਕ ਕਾਪੀ ਜਮ੍ਹਾਂ ਕਰਵਾ ਦੇ।
ਇਹ ਤਾਂ ਠੀਕ ਹੈ ਕਿਰਨ, ਪਰ ਪਤਾ ਨਹੀਂ ਫਾਰਮ ਜਮ੍ਹਾਂ ਕਰਾਉਣ ਲਈ ਦਫ਼ਤਰਾਂ ਦੇ ਕਿੰਨੇ ਕੁ ਚੱਕਰ ਲਾਉਣੇ ਪੈਣਗੇ।
ਮੈਡਮ ਜੀ, ਡਿਜੀਟਲ ਇੰਡੀਆ ਦੇ ਡਿਜੀਟਲ ਯੁੱਗ ਵਿੱਚ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ ਤੁਸੀਂ? ਕਿਤੇ ਜਾਣ ਦੀ ਲੋੜ ਨਹੀਂ ਪੈਣੀ ਤੈਨੂੰ, ਸਭ ਕੁਝ ਘਰ ਬੈਠੇ ਹੀ ਹੋ ਜਾਣਾ, ਆਨਲਾਈਨ।
ਆਨਲਾਈਨ? ਇਹਦੇ ਵਾਸਤੇ ਵੀ ਕੋਈ ਵੈਬਸਾਈਟ ਹੈ?
ਬਿਲਕੁਲ, ਇਹਦੇ ਵਾਸਤੇ E C I the official website E C I dot G O V dot in ਤੇ ਵੋਟਰ ਹੈਲਪਲਾਈਨ ਐਪ ਹੈ।
ਵਾਹ, ਇਹ ਤਾਂ ਬੜੇ ਕੰਮ ਦੀ ਗੱਲ ਦੱਸੀ ਹੈ ਤੂੰ। ਜੇ ਮੈਨੂੰ ਇਹ ਪਹਿਲਾਂ ਪਤਾ ਹੁੰਦਾ ਤਾਂ ਮੈਂ ਇਹ ਕੰਮ ਪਹਿਲਾਂ ਹੀ ਕਰ ਲੈਣਾ ਸੀ।
ਹੂੰ ਜੇ ਤੂੰ ਇਹ ਕੰਮ ਪਹਿਲੇ ਹੀ ਕਰ ਲੈਂਦੀ ਤਾਂ ਮੇਰੇ ਤੋਹਫੇ ਦਾ ਤੇ ਕੋਈ ਮਤਲਬ ਹੀ ਨਹੀਂ ਸੀ। ਹੂੰ
ਨਾਲੇ ਮੈਂ ਤਾਂ ਅਠਾਰਾਂ ਸਾਲ ਦੀ ਹੋਈ ਅੱਜ, ਪਹਿਲਾਂ ਥੋੜੀ ਬਣਨੀ ਸੀ ਮੇਰੀ ਵੋਟ।
ਜੀ ਨਹੀਂ, ਜੇ ਕੋਈ ਵੋਟਰ ਚਾਹੇ ਤਾਂ ਚੋਣ ਕਮਿਸ਼ਨ ਕੋਲੋਂ ਇਹ ਤੋਹਫਾ ਆਪਣੇ ਅਠਾਰ੍ਹਵੇਂ ਜਨਮ ਦਿਨ ਤੋਂ ਪਹਿਲਾਂ ਵੀ ਲੈ ਸਕਦਾ ਹੈ।
ਕੀ ਮਤਲਬ? ਤੂੰ ਇਹ ਕਹਿਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਮੈਂ ਅਠਾਰਾਂ ਸਾਲ ਦੀ ਹੋਣ ਤੋਂ ਪਹਿਲਾਂ ਹੀ ਵੋਟਰ ਸੂਚੀ ਵਿੱਚ ਆਪਣਾ ਨਾਮ ਦਰਜ ਕਰਵਾ ਸਕਦੀ ਸੀ?
ਹੂੰ ਬਿਲਕੁਲ। ਇਹ ਜ਼ਰੂਰੀ ਨਹੀਂ ਕਿ ਇਹ ਅਰਜ਼ੀ ਅਠਾਰਾਂ ਸਾਲ ਦੀ ਉਮਰ ਪੂਰੀ ਹੋਣ ਤੋਂ ਬਾਅਦ ਹੀ ਦਿੱਤੀ ਜਾਵੇ। ਸਤਾਰਾਂ ਸਾਲ ਦੇ ਨੌਜਵਾਨ ਵੀ ਅਗਾਊਂ ਹੀ ਫਾਰਮ ਛੇ ਭਰ ਕੇ ਰਜਿਸਟ੍ਰੇਸ਼ਨ ਕਰਵਾ ਸਕਦੇ ਨੇ ਤੇ ਜਿਵੇਂ ਹੀ ਉਹ ਅਠਾਰਾਂ ਸਾਲ ਦੇ ਹੋ ਜਾਂਦੇ ਨੇ, ਉਹਨਾਂ ਦੀ ਰਜਿਸਟ੍ਰੇਸ਼ਨ ਵੋਟਰ ਸੂਚੀ ਵਿੱਚ ਆਪਣੇ ਆਪ ਅਪਡੇਟ ਹੋ ਜਾਂਦੀ ਹੈ। ਉਹਦੇ ਲਈ ਉਹਨਾਂ ਨੂੰ ਦੁਬਾਰਾ ਅਰਜ਼ੀ ਦੇਣ ਦੀ ਲੋੜ ਨਹੀਂ ਪੈਂਦੀ।
ਓਕੇ, ਤਾਂ ਇਹ ਗੱਲ ਹੈ।
ਹੂੰ
ਤੂੰ ਤਾਂ ਬੜੀ ਸਿਆਣੀ ਹੋ ਗਈ ਹੈ ਕਿਰਨ।
ਹੂੰ ਏਦਾਂ ਹੀ ਹੈ।
ਦੋਸਤੋ, ਅਮਨ ਨੇ ਤਾਂ ਤਿਆਰੀ ਕਰ ਲਈ ਹੈ ਦੇਸ਼ ਦਾ ਫਾਰਮ ਫਾਰਮ ਛੇ ਭਰਨ ਦੀ, ਤੇ ਜੇਕਰ ਤੁਸੀਂ ਵੀ ਦੇਸ਼ ਦੀ ਟੀਮ ਵਿੱਚ ਸ਼ਾਮਿਲ ਹੋਣਾ ਚਾਹੁੰਦੇ ਹੋ ਤਾਂ ਹੋਰ ਉਡੀਕ ਨਾ ਕਰੋ, ਜਲਦੀ ਫਾਰਮ ਛੇ ਭਰੋ ਤੇ ਵੋਟਰ ਸੂਚੀ ਵਿੱਚ ਆਪਣਾ ਨਾਮ ਦਰਜ ਕਰਵਾ ਕੇ ਦੇਸ਼ ਦੇ ਜ਼ਿੰਮੇਵਾਰ ਨਾਗਰਿਕ ਬਣੋ। ਪਰ ਇੱਥੇ ਅਮਨ ਦੀ ਮੰਮੀ ਦੇ ਦਿਮਾਗ ਵਿੱਚ ਤਾਂ ਕੁਝ ਹੋਰ ਹੀ ਚੱਲ ਰਿਹਾ ਹੈ। ਚਲੋ ਆਓ ਸੁਣੀਏ।
ਓਹੋ ਕਿਰਨ, ਮੈਂ ਤਾਂ ਸੋਚ ਰਹੀ ਸੀ ਕਿ ਚੰਗਾ ਹੋਇਆ ਕਿ ਤੂੰ ਇੱਥੇ ਆਈ ਤੇ ਹੁਣ ਤੂੰ ਅਮਨ ਨੂੰ ਸਮਝਾਏਂਗੀ ਕਿ ਹੁਣ ਉਹ ਅਠਾਰਾਂ ਸਾਲ ਦੀ ਹੋ ਗਈ ਆ ਤੇ ਥੋੜ੍ਹੀ ਅਕਲ ਕਰੇ ਤੇ ਸਿਆਣੀ ਬਣੇ, ਪਰ ਤੂੰ ਤਾਂ ਆਪਣਾ ਹੀ ਰਾਗ ਅਲਾਪਣਾ ਸ਼ੁਰੂ ਕਰ ਦਿੱਤਾ।
ਹਾਂ ਅਮਨ, ਆਂਟੀ ਜੀ ਠੀਕ ਕਹਿ ਰਹੇ ਨੇ। ਹੁਣ ਤੈਨੂੰ ਚੰਗੀ ਤਰ੍ਹਾਂ ਸਮਝ ਲੈਣਾ ਚਾਹੀਦਾ ਹੈ ਕਿ ਹੁਣ ਤੂੰ ਕੁੜੀ ਤੋਂ ਵੋਟਰ ਬਣ ਗਈ ਹੈ।
ਹਾਏ ਰੱਬਾ, ਇਹ ਕੁੜੀਆਂ ਵੀ ਨਾ ਦੋਵੇਂ ਇੱਕੋ ਜਿਹੀਆਂ ਨੇ। ਮੈਂ ਤਾਂ ਤੁਹਾਨੂੰ ਇਹ ਕਹਿ ਰਹੀ ਹਾਂ ਕਿ ਅੱਜ ਘਰੇ ਬਹੁਤ ਸਾਰੇ ਰਿਸ਼ਤੇਦਾਰ ਆਉਣ ਵਾਲੇ ਨੇ ਤੇ ਮੈਂ ਚਾਹੁੰਦੀ ਹਾਂ ਕਿ ਕੋਈ ਚੰਗਾ ਮੁੰਡਾ ਮਿਲ ਜਾਵੇ ਤਾਂ ਮੈਂ ਅਮਨ ਦਾ ਵਿਆਹ ਕਰਕੇ ਸੁਰਖਰੂ ਹੋਵਾਂ।
ਓਹੋ ਆਂਟੀ ਜੀ, ਤੁਸੀਂ ਹੁਣੇ ਕਿਉਂ ਇਹ ਵਿਚਾਰੀ ਦੇ ਵਿਆਹ ਦੇ ਚੱਕਰਾਂ 'ਚ ਪੈ ਗਏ ਹੋ? ਹਾਲੇ ਤਾਂ ਜ਼ਿੰਦਗੀ 'ਚ ਇਹਨੇ ਬਹੁਤ ਕੁਝ ਕਰਨਾ ਹੈ।
ਸਹੀ ਕਿਹਾ ਕਿਰਨ, ਪਰ ਮੰਮੀ ਨੇ ਤਾਂ ਬਸ ਮੇਰੇ ਵਿਆਹ ਦੀ ਰੱਟ ਲਾਈ ਹੋਈ ਹੈ।
ਨਾ ਇਹਦੇ ਵਿੱਚ ਗਲਤ ਕੀ ਹੈ? ਆਪਣੀ ਔਲਾਦ ਦਾ ਵਿਆਹ ਕਰਨਾ ਤਾਂ ਹਰ ਮਾਂ-ਬਾਪ ਦਾ ਸੁਪਨਾ ਹੁੰਦਾ ਹੈ।
ਆਂਟੀ ਜੀ, ਹਰ ਚੀਜ਼ ਦਾ ਆਪਣਾ ਇੱਕ ਸਹੀ ਟਾਈਮ ਹੁੰਦਾ ਹੈ। ਪਹਿਲਾਂ ਅਮਨ ਨੂੰ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਤਾਂ ਖੜੇ ਹੋਣ ਦਿਓ, ਉਸ ਤੋਂ ਬਾਅਦ ਇਹਦੇ ਵਿਆਹ ਬਾਰੇ ਵੀ ਸੋਚ ਲਿਓ।
ਸੋਚਦਿਆਂ ਸੋਚਦਿਆਂ ਸਮਾਂ ਹੱਥ 'ਚੋਂ ਕਦ ਲੰਘ ਜਾਂਦਾ ਹੈ, ਪਤਾ ਨਹੀਂ ਲੱਗਦਾ। ਜਦ ਮੈਂ ਤੇਰੇ ਹੱਥ ਵਿੱਚ ਆਹ ਕਾਗਜ਼ ਦੇਖਿਆ ਸੀ ਤਾਂ ਮੈਂ ਅੰਦਰੋਂ ਅੰਦਰੀ ਬਹੁਤ ਖੁਸ਼ ਹੋ ਗਈ ਸੀ। ਮੈਂ ਸੋਚਿਆ ਕਿ ਤੂੰ ਇਹਦੇ ਲਈ ਕਿਸੇ ਮੁੰਡੇ ਦਾ ਬਾਇਓਡਾਟਾ ਲੈ ਕੇ ਆਈ ਆ।
ਹਾਂਜੀ ਆਂਟੀ, ਮੁੰਡੇ ਦਾ ਬਾਇਓਡਾਟਾ ਵੀ ਲੈ ਕੇ ਆਈ ਹਾਂ, ਹੈਗਾ ਮੇਰੇ ਕੋਲ। ਤੇ ਤੁਹਾਨੂੰ ਪਤਾ ਹੈ, ਮੁੰਡਾ ਐਨ ਆਰ ਆਈ ਹੈ।
ਸੱਚੀ? ਐਨ ਆਰ ਆਈ ਮੁੰਡਾ?
ਹਾਂਜੀ ਆਂਟੀ ਜੀ, ਪਰ ਇਹ ਮੁੰਡਾ ਅਮਨ ਦੇ ਲਈ ਨਹੀਂ, ਸਗੋਂ ਇਹ ਫਾਰਮ ਉਸ ਮੁੰਡੇ ਦੇ ਲਈ ਹੈ। ਇਹ ਐਨ ਆਰ ਆਈ ਮੁੰਡਾ ਮੇਰੇ ਭਰਾ ਦਾ ਦੋਸਤ ਹੈ।
ਪਰ ਇਹ ਕਾਹਦਾ ਫਾਰਮ ਹੈ?
ਇਹ ਹੈ ਫਾਰਮ ਛੇ ਏ। ਭਾਰਤ ਦੇ ਉਹ ਨਾਗਰਿਕ ਜੋ ਵਿਦੇਸ਼ਾਂ 'ਚ ਰਹਿੰਦੇ ਨੇ, ਜਿਨ੍ਹਾਂ ਨੂੰ ਵਿਦੇਸ਼ੀ ਭਾਰਤੀ ਕਿਹਾ ਜਾਂਦਾ ਹੈ, ਜੇਕਰ ਉਹ ਭਾਰਤ ਦੀ ਵੋਟਰ ਸੂਚੀ ਵਿੱਚ ਆਪਣਾ ਨਾਮ ਦਰਜ ਕਰਾਉਣਾ ਚਾਹੁੰਦੇ ਨੇ, ਉਹ ਇਸ ਫਾਰਮ ਰਾਹੀਂ ਇਹ ਕੰਮ ਬਹੁਤ ਆਸਾਨੀ ਨਾਲ ਕਰ ਸਕਦੇ ਨੇ।
ਅੱਛਾ ਜੀ, ਤਾਂ ਫਾਰਮ ਛੇ ਏ ਓਵਰਸੀਜ਼ ਇੰਡੀਅਨਸ ਯਾਨੀ ਕਿ ਵਿਦੇਸ਼ੀ ਭਾਰਤੀਆਂ ਲਈ ਹੁੰਦਾ ਹੈ।
ਹੂੰ
ਕੋਈ ਹੋਰ ਫਾਰਮ ਵੀ ਹੁੰਦਾ?
ਜੀ ਆਂਟੀ ਜੀ, ਫਾਰਮ ਛੇ ਬੀ ਵੀ ਇੱਕ ਫਾਰਮ ਹੀ ਹੈ।
ਉਹ ਬਸ ਬਸ ਪੁੱਤ, ਮੈਂ ਤਾਂ ਐਵੇਂ ਪੁੱਛਿਆ ਸੀ, ਤੂੰ ਤਾਂ ਫਾਰਮਾਂ ਦੀ ਏ ਬੀ ਸੀ ਡੀ ਹੀ ਸ਼ੁਰੂ ਕਰ ਦਿੱਤੀ।
ਓਹੋ ਮੇਰੇ ਪਿਆਰੇ ਆਂਟੀ ਜੀ, ਜੇ ਹੁਣ ਤੁਸੀਂ ਪੁੱਛ ਹੀ ਲਿਆ ਤਾਂ ਸੁਣ ਵੀ ਲਓ। ਹੂੰ ਆਂਟੀ ਜੀ, ਫਾਰਮ ਛੇ ਬੀ ਰਾਹੀਂ ਵੋਟਰ ਆਪਣੇ ਆਧਾਰ ਕਾਰਡ ਨੂੰ ਵੋਟਰ ਸੂਚੀ ਨਾਲ ਲਿੰਕ ਕਰਨ ਲਈ ਅਪਲਾਈ ਕਰ ਸਕਦਾ ਹੈ। ਇਸ ਪ੍ਰਕਿਰਿਆ ਨੂੰ ਅਮਲ ਵਿੱਚ ਲਿਆਉਣ ਦਾ ਮਕਸਦ ਸਿਰਫ ਇਹ ਹੈ ਕਿ ਵੋਟਰ ਸੂਚੀ ਸਹੀ ਅਤੇ ਸ਼ੁੱਧ ਹੋਵੇ ਤੇ ਵੋਟਰ ਦਾ ਨਾਮ ਇੱਕ ਥਾਂ ਤੇ ਹੀ ਦਰਜ ਕੀਤਾ ਜਾਵੇ।
ਹਾਲਾਂਕਿ ਇਹ ਪੂਰੀ ਤਰ੍ਹਾਂ ਵੋਟਰ ਤੇ ਨਿਰਭਰ ਕਰਦਾ ਹੈ ਕਿ ਉਹ ਆਪਣੇ ਆਧਾਰ ਕਾਰਡ ਨੂੰ ਵੋਟਰ ਸੂਚੀ ਨਾਲ ਲਿੰਕ ਕਰੇ ਜਾਂ ਨਾ ਕਰੇ।
ਕਿਰਨ, ਮੈਂ ਤੇਰੀਆਂ ਦੱਸੀਆਂ ਗੱਲਾਂ ਦਾ ਪੂਰਾ ਖਿਆਲ ਰੱਖਾਂਗੀ ਤੇ ਹੋਰਾਂ ਨੂੰ ਵੀ ਦੱਸਾਂਗੀ, ਪਰ ਤੂੰ ਅਮਨ ਲਈ ਕੋਈ ਵਧੀਆ ਮੁੰਡੇ ਦਾ ਖਿਆਲ ਰੱਖੀਂ। ਤੈਨੂੰ ਪਤਾ ਹੀ ਹੈ, ਚੰਗੇ ਰਿਸ਼ਤੇ ਬੜੇ ਔਖੇ ਮਿਲਦੇ ਨੇ ਅੱਜ ਕੱਲ੍ਹ।
ਆਂਟੀ ਜੀ, ਪਹਿਲੇ ਦੇਸ਼ ਦਾ ਖਿਆਲ ਰੱਖੋ, ਫਿਰ ਸਮਾਂ ਆਉਣ ਤੇ ਅਮਨ ਦੇ ਨਾਲ ਨਾਲ ਤੁਹਾਡਾ ਖਿਆਲ ਰੱਖਣ ਵਾਲਾ ਜਵਾਈ ਵੀ ਮਿਲ ਜਾਊ ਤੁਹਾਨੂੰ।
ਤਾਂ ਦੋਸਤੋ, ਕੀ ਤੁਸੀਂ ਸੁਣਿਆ ਕਿ ਕਿਵੇਂ ਕਿਰਨ ਨੇ ਅਮਨ ਤੇ ਉਸ ਦੀ ਮੰਮੀ ਨੂੰ ਵੋਟਰ ਸੂਚੀ 'ਚ ਨਾਮ ਦਰਜ ਕਰਾਉਣ ਬਾਰੇ ਜਾਗਰੂਕ ਕੀਤਾ? ਇਸੇ ਤਰ੍ਹਾਂ ਤੁਸੀਂ ਵੀ ਵੋਟਰ ਸੂਚੀ ਵਿੱਚ ਆਪਣਾ ਨਾਮ ਦਰਜ ਕਰਵਾ ਸਕਦੇ ਹੋ। ਤੁਸੀਂ E C I the website E C I dot gov dot in ਤੇ ਜਾ ਕੇ ਆਪਣੇ ਮੋਬਾਈਲ ਤੇ ਵੋਟਰ ਸੂਚੀ ਹੈਲਪਲਾਈਨ ਐਪ ਨੂੰ ਡਾਊਨਲੋਡ ਕਰਕੇ ਆਸਾਨੀ ਨਾਲ ਇਹ ਕਰ ਸਕਦੇ ਹੋ। ਇਹ ਮੋਬਾਈਲ ਐਪ ਆਈ ਓ ਐਸ ਅਤੇ ਐਂਡਰੋਇਡ ਦੋਵਾਂ ਤੇ ਉਪਲਬਧ ਹੈ। ਹੁਣ ਸਮਾਂ ਆ ਗਿਆ ਹੈ ਵੋਟਰ ਜੰਕਸ਼ਨ ਪ੍ਰੋਗਰਾਮ ਦੇ ਨਵੇਂ ਸੀਜ਼ਨ ਸੀਜ਼ਨ ਦੋ ਦੀ ਤੀਜੀ ਕਿਸ਼ਤ ਦਾ ਸਵਾਲ ਪੁੱਛਣ ਦਾ, ਜੋ ਅੱਜ ਦੇ ਪ੍ਰੋਗਰਾਮ ਨਾਲ ਹੀ ਸੰਬੰਧਿਤ ਹੈ।
ਤੇ ਸਵਾਲ ਇਹ ਹੈ ਕਿ ਇਹਨਾਂ ਵਿੱਚੋਂ ਕਿਹੜਾ ਫਾਰਮ ਵੋਟਰ ਰਜਿਸਟ੍ਰੇਸ਼ਨ ਲਈ ਨਹੀਂ ਹੈ? ਫਾਰਮ ਛੇ A, ਛੇ B ਜਾਂ ਫਾਰਮ ਛੇ? ਸਵਾਲ ਇੱਕ ਵਾਰ ਫੇਰ ਸੁਣ ਲਵੋ, ਇਹਨਾਂ ਵਿੱਚੋਂ ਕਿਹੜਾ ਫਾਰਮ ਵੋਟਰ ਰਜਿਸਟ੍ਰੇਸ਼ਨ ਲਈ ਨਹੀਂ ਹੈ? ਫਾਰਮ ਛੇ A, ਛੇ B ਜਾਂ ਫਾਰਮ ਛੇ?
ਤੁਸੀਂ ਸਾਨੂੰ ਆਪਣੇ ਜਵਾਬ WhatsApp ਰਾਹੀਂ ਭੇਜ ਸਕਦੇ ਹੋ। ਨੰਬਰ ਨੋਟ ਕਰੋ, ਨੜਿੰਨਵੇਂ ਨੌਂ ਨੌਂ ਜ਼ੀਰੋ ਇਕੱਤੀ ਨੌਂ ਪੰਜਾਹ, double nine double nine zero three one nine five zero.
ਸਰੋਤਿਓ, ਹੁਣ ਜਾਣਦੇ ਹਾਂ ਕੁਝ ਦਿਲਚਸਪ ਤੱਥ। ਤੁਸੀਂ ਜਾਣਦੇ ਹੋ, ਭਾਰਤ ਦੇ ਮੂਲ ਸੰਵਿਧਾਨ ਵਿੱਚ ਵੋਟਰ ਬਣਨ ਦੀ ਘੱਟੋ-ਘੱਟ ਉਮਰ ਇੱਕੀ ਸਾਲ ਸੀ। ਉੱਨੀ ਸੌ ਅਠਾਸੀ ਵਿੱਚ ਸੰਵਿਧਾਨਿਕ ਸੋਧ ਤੋਂ ਬਾਅਦ ਘੱਟੋ-ਘੱਟ ਉਮਰ ਅਠਾਰਾਂ ਸਾਲ ਕਰ ਦਿੱਤੀ ਗਈ ਸੀ ਤੇ ਇਹਨਾਂ ਨਵੇਂ ਬਣੇ ਵੋਟਰਾਂ ਨੇ ਸਾਲ ਉੱਨੀ ਸੌ ਉਨਾਨਵੇਂ ਦੀਆਂ ਦਸਵੀਆਂ ਆਮ ਚੋਣਾਂ ਵਿੱਚ ਆਪਣੀ ਪਹਿਲੀ ਵੋਟ ਪਾਈ ਸੀ। ਹੈ ਨਾ ਇਹ ਦਿਲਚਸਪ ਜਾਣਕਾਰੀ?
ਸਰੋਤਿਓ, ਹੁਣ ਜਾਣਦੇ ਹਾਂ ਸਾਡੀ ਪਹਿਲੀ ਕੜੀ ਦੇ ਵਿਜੇਤਾ ਦਾ ਨਾਮ। ਪਹਿਲੀ ਕੜੀ ਦੇ ਵਿਜੇਤਾ ਨੇ ਸਨਮੁਗਾ ਸੁੰਦਰਮ, ਮਦੁਰਾਈ, ਤਾਮਿਲਨਾਡੂ ਤੋਂ। ਤੁਹਾਨੂੰ ਇਨਾਮ ਬਹੁਤ ਬਹੁਤ ਮੁਬਾਰਕ।
ਸੋ ਦੋਸਤੋ, ਅਸੀਂ ਤੁਹਾਡੇ ਤੋਂ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਵੋਟਰ ਬਣਨ ਤੇ ਵੋਟ ਪਾਉਣ ਲਈ ਜਾਗਰੂਕ ਕਰੋਗੇ, ਤਾਂ ਕਿ ਕੋਈ ਵੀ ਵੋਟਰ ਵਾਂਝਾ ਨਾ ਰਹਿ ਜਾਵੇ।
ਲੋਕਾਂ ਨੂੰ ਦੱਸੋ ਕਿ ਉਹਨਾਂ ਦੀ ਇੱਕ ਵੋਟ ਦੇਸ਼ ਦੀ ਤਰੱਕੀ ਦਾ ਸਾਧਨ ਬਣ ਸਕਦੀ ਹੈ, ਦੇਸ਼ ਨੂੰ ਨਵੀਂ ਦਿਸ਼ਾ ਦੇ ਸਕਦੀ ਹੈ। ਇਸ ਲਈ ਵੋਟਰ ਸੂਚੀ 'ਚ ਨਾਮ ਦਰਜ ਕਰਾ ਖੁਦ ਨੂੰ ਵੋਟਰ ਬਣਾਓ ਤੇ ਸਮਾਂ ਆਉਣ ਤੇ ਆਪਣਾ ਕੀਮਤੀ ਵੋਟ ਪਾਓ। ਇਸ ਦੇ ਨਾਲ ਹੀ ਵੋਟਰ ਜੰਕਸ਼ਨ ਦੀ ਟੀਮ ਨੂੰ ਹੁਣ ਦਿਓ ਇਜਾਜ਼ਤ। ਅਗਲੀ ਵਾਰ ਫਿਰ ਕਿਸੇ ਦਿਲਚਸਪ ਵਿਸ਼ੇ ਨਾਲ ਹੋਵਾਂਗੇ ਤੁਹਾਡੇ ਰੂਬਰੂ। ਹਮੇਸ਼ਾ ਹੱਸਦੇ ਰਹੋ। ਸਾਡੀ ਪੂਰੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੁਸੀਂ ਸੁਣ ਰਹੇ ਸੀ ਭਾਰਤੀ ਨਿਰਵਾਚਨ ਆਯੋਗ ਦੁਆਰਾ ਸਪਾਂਸਰਡ ਵਿਸ਼ੇਸ਼ ਪ੍ਰੋਗਰਾਮ ਮਤਦਾਤਾ ਜੰਕਸ਼ਨ Season ਦੋ ਦੀ ਤੀਜੀ ਕੜੀ।
ਜਦ ਜੁੜਨ ਲੋਕਾਂ ਨਾਲ ਲੋਕ, ਵੋਟਾਂ ਨਾਲ ਵੋਟ ਬਣੇ, ਤਦ ਲੋਕਤੰਤਰ ਦਾ ਸਿਸਟਮ, ਲੋਕਤੰਤਰ ਦਾ ਸਿਸਟਮ। ਮਤਦਾਤਾ ਜੁੜਦੇ ਜਾਣ, ਬਣੇ ਤਦ ਐਸਾ ਨਵਾਂ ਕਨੈਕਸ਼ਨ। ਮਤਦਾਤਾ ਜੰਕਸ਼ਨ, ਹੈਸ਼ਟੈਗ ਮਤਦਾਤਾ ਜੰਕਸ਼ਨ, ਮਤਦਾਤਾ ਜੰਕਸ਼ਨ, ਹੈਸ਼ਟੈਗ ਮਤਦਾਤਾ ਜੰਕਸ਼ਨ।